ਉੱਪਰ ਰੱਖ ਲਾਂਗੇ ਆਪਣੇ ਜਿਹੜੇ ਆਂਡੇ ਆ ਜੀ, ਆਪਾਂ ਇਹ ਆਂਡੇ ਵੀ ਆਪਾਂ ਇਹਦੇ ਵਿੱਚ ਇੱਦਾਂ ਰੱਖ ਲਾਂਗੇ ਆਪਾਂ, ਹਨਾ। ਸੋ ਸਾਨੂੰ ਬ੍ਰੇਕਫਾਸਟ ਦੇ ਵਿੱਚ ਕੀ ਲੈਣਾ ਚਾਹੀਦਾ, ਕੀ ਨਹੀਂ ਲੈਣਾ ਚਾਹੀਦਾ। ਵਰਕਆਊਟ ਤਾਂ ਤੇ ਹਾਫ ਮੈਂ ਖੀਰਾ ਚੀਰਿਆ ਵਾ ਤੇ ਇੱਕ ਮੈਂ ਛੋਟਾ ਜਿਹਾ ਪਿਆਜ਼ ਚੀਰਿਆ ਵਾ ਤੇ ਮੈਂ ਦੋ ਲਏ ਨੇ ਰੋਸਟ ਕੀਤੇ ਹੋਏ ਵੀ ਨਾ। ਕੀ ਖਾਣੇ ਆ ਜੇ ਅਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਆ ਤਾਂ ਸਾਨੂੰ diet ਦਾ ਜਿਹੜਾ ਪਤਾ ਹੋਣਾ ਬਹੁਤ ਜ਼ਰੂਰੀ ਆ। 30 ਗ੍ਰਾਮ ਮੈਂ ਰਾਈਸ ਲਏ ਜੀ, 30 ਗ੍ਰਾਮ ਰਾਈਸ ਹੋ ਗਏ, ਇੱਕ ਕੌਲੀ ਸਬਜ਼ੀ ਦੀ ਹੋ ਗਈ ਤੇ 4-5 ਗਿਰੀਆਂ ਮੈਂ ਕਾਜੂ ਦੀਆਂ ਲਈਆਂ ਨੇ ਤੇ 3-4 ਗਿਰੀਆਂ ਮੈਂ ਜਿਹੜੀਆਂ ਮੈਂ ਅਖਰੋਟ ਦੀਆਂ ਲਈਆਂ ਨੇ, ਅਖਰੋਟ ਹੋ ਗਿਆ। ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਆਪਣੇ ਜਿਹੜੇ ਵਲੋਗ ਦਾ ਹੈਗਾ ਨੌਵਾਂ ਦਿਨ ਆ ਤੇ ਆਪਾਂ ਸਵੇਰੇ ਅੱਜ 5:30 ਵਜੇ ਉੱਠ ਗਏ ਸੀ ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਸਵੇਰੇ ਉੱਠਣ ਸਾਰ ਪਹਿਲਾਂ ਗਰਮ ਪਾਣੀ ਪੀਤਾ ਤੇ ਹੁਣ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਆਪਾਂ ਤਿਆਰ ਹੋ ਗਏ ਹਾਂ ਪੂਰੇ ਤੇ ਮੈਂ ਸਪੋਰਟਸ ਕਿੱਟ ਦੇ ਵਿੱਚ ਰੈਡੀ ਹੋ ਗਿਆ ਵਾਂ। ਤੇ ਮੈਂ ਬਾਹਰ ਜਾ ਕੇ ਦੇਖਿਆ ਯਾਰ ਅੱਜ ਠੰਡ ਬਹੁਤ ਜ਼ਿਆਦਾ ਵਾ ਤੇ ਮੈਂ ਹੁਣ ਰੂਮ ਦੇ ਵਿੱਚ ਬੈਠਾ ਆਪਣੇ, ਤਾਂ ਹਜੇ ਮਤਲਬ ਇੰਨੀ ਮਹਿਸੂਸ ਨਹੀਂ ਹੁੰਦੀ ਵੀ, ਪਰ ਬਾਹਰ ਧੁੰਦ ਵੀ ਪਈ ਹੋਈ ਆ ਤੇ ਠੰਡ ਵੀ ਬਹੁਤ ਜ਼ਿਆਦਾ ਵਾ, ਹਨਾ। ਤੇ ਮੈਂ ਦੇਖਿਆ ਜਾ ਕੇ, ਮੈਂ ਕਿਹਾ ਵੀ ਦੇਖਦੇ ਹਾਂ ਵੀ ਅੱਜ ਕੀ ਵਰਕਆਊਟ ਕੀਤਾ ਜਾਵੇ। ਪਹਿਲਾਂ ਮੇਰੀ ਸਲਾਹ ਸੀ ਵੀ ਆਪਾਂ ਆਊਟਡੋਰ ਦੇ ਵਿੱਚ ਆਪਾਂ ਰਨਿੰਗ ਲਾਵਾਂਗੇ 3-4 ਕਿਲੋਮੀਟਰ ਤੇ ਫਿਰ ਹੁਣ ਜੇ ਹਿਸਾਬ ਦਾ ਮਾੜਾ ਜਿਹਾ ਮਾਹੌਲ ਦੇਖਿਆ, ਮੈਂ ਦੇਖਿਆ ਵੀ ਯਾਰ ਅੱਜ ਆਪਾਂ ਦੇਖਦੇ ਵੀ ਕ੍ਰੋਸਫਿਟ ਦੇ ਉੱਤੇ ਹੀ ਆਪਾਂ ਰਨਿੰਗ ਲਾ ਲਾਂਗੇ ਕਿਉਂਕਿ ਬਾਹਰ ਤਾਂ ਠੰਡ ਬਹੁਤ ਜ਼ਿਆਦਾ ਵਾ, ਹਨਾ। ਬਾਕੀ ਦੇਖਦੇ ਹਾਂ ਬਾਹਰ ਗਰਾਊਂਡ ਦੇ ਵਿੱਚ ਜਾ ਕੇ, ਜੇ ਇੱਕ ਵਾਰੀ ਬੋਡੀ ਜਦੋਂ ਗਰਮ ਹੋ ਜਾਂਦੀ ਹੈ ਨਾ ਫਿਰ ਤਾਂ ਪਤਾ ਵੀ ਨਹੀਂ ਲੱਗਦਾ ਹੈਗਾ। ਤੇ ਦੇਖਦੇ ਹਾਂ ਆਪਾਂ ਵੀ ਬਾਹਰ ਰਨਿੰਗ ਲਾਉਣੀ ਹੈ ਜਾਂ ਫਿਰ ਕ੍ਰੋਸਫਿਟ ਦੇ ਉੱਤੇ ਰਨਿੰਗ ਲਾਉਣੀ ਆ। ਸੋ ਜਿਹੜਾ ਆਪਣਾ ਅੱਜ ਦਾ ਵਰਕਆਊਟ ਹੋਊਗਾ ਜੀ, ਆਪਣਾ ਜਿਹੜਾ ਵਰਕਆਊਟ ਹੋਊਗਾ ਜੀ, ਪਹਿਲਾਂ ਆਪਾਂ ਵਾਰਮ ਅਪ ਕਰਾਂਗੇ। ਵਾਰਮ ਅਪ ਕਰਕੇ ਫਿਰ ਆਪਾਂ 30-35 ਮਿੰਟ ਆਪਾਂ ਰਨਿੰਗ ਲਾਵਾਂਗੇ। 30-35 ਮਿੰਟ ਰਨਿੰਗ ਲਾ ਕੇ ਫਿਰ ਉਸ ਤੋਂ ਬਾਅਦ ਜਿਹੜੀਆਂ ਕੁਝ ਐਕਸਰਸਾਈਜ਼ਾਂ ਨੇ ਨਾ ਜਿਹੜੀਆਂ, ਉਹ ਐਕਸਰਸਾਈਜ਼ ਕਰਾਂਗੇ। ਬਸ ਇੰਨਾ ਕੁ ਆਪਣਾ ਜਿਹੜਾ ਵਰਕਆਊਟ ਹੋਊਗਾ। ਸੱਚ ਇੱਕ ਪੇਟ ਦੀਆਂ ਐਕਸਰਸਾਈਜ਼, ਢਿੱਡ ਦੀਆਂ ਐਕਸਰਸਾਈਜ਼ ਆਪਾਂ ਜ਼ਰੂਰ ਲਾਉਣੀਆਂ ਹੀ ਲਾਉਣੀਆਂ ਨੇ। ਆਪਾਂ ਸਟਾਰਟਿੰਗ ਹੀ ਢਿੱਡ ਦੀਆਂ ਐਕਸਰਸਾਈਜ਼ਾਂ ਤੋਂ ਕਰਾਂਗੇ। ਪਹਿਲਾਂ ਪੇਟ ਦੀ ਐਕਸਰਸਾਈਜ਼ ਲਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਰਨਿੰਗ ਲਾਵਾਂਗੇ, ਫਿਰ ਰਨਿੰਗ ਲਾਵਾਂਗੇ, ਫਿਰ ਉਸ ਤੋਂ ਬਾਅਦ ਥੋੜ੍ਹੀ ਬਹੁਤੀ ਹਲਕੀ ਫੁਲਕੀ ਜਿਹੜੀ ਐਕਸਰਸਾਈਜ਼ ਹੋਈ ਆ ਉਹ ਕਰਾਂਗੇ। ਫਿਰ ਉਸ ਤੋਂ ਬਾਅਦ ਆਪਣਾ ਜਿਹੜਾ ਵਰਕਆਊਟ ਆ ਖਤਮ ਹੋ ਜਾਏਗਾ। ਟੋਟਲ ਆਪਣਾ ਸਵਾ ਘੰਟੇ 1.5 ਘੰਟੇ ਦਾ ਵਰਕਆਊਟ ਹੋਊਗਾ ਵਿਦ ਵਾਰਮ ਅਪ ਪਾ ਕੇ। ਫਿਰ ਉਸ ਤੋਂ ਬਾਅਦ ਆਪਾਂ ਘਰੇ ਆ ਕੇ ਜਿਹੜਾ ਬ੍ਰੇਕਫਾਸਟ ਆ ਉਹ ਆਪਾਂ ਬ੍ਰੇਕਫਾਸਟ ਕਰਾਂਗੇ। ਸੋ ਬ੍ਰੇਕਫਾਸਟ ਅੱਜ ਆਪਾਂ ਵਧੀਆ ਜਿਹਾ ਕਰਾਂਗੇ। ਦੇਖਦੇ ਹਾਂ ਅੱਜ ਆਪਾਂ ਕੀ ਬਣਾਉਣਾ ਜਿਹਦੇ ਵਿੱਚ ਹਾਈ ਪ੍ਰੋਟੀਨ, ਲੋ ਕਾਰਬਸ ਤੇ ਹਾਈ ਫਾਈਬਰ ਹੋਵੇ, ਜਿਹਦੇ ਨਾਲ ਜਿਹੜਾ ਸਾਡਾ ਬੋਡੀ weight ਆ ਉਹ ਘਟੇ। ਸੋ ਉਹ ਆਪਾਂ ਅੱਜ ਬ੍ਰੇਕਫਾਸਟ ਕਰਾਂਗੇ। ਸੋ ਵਲੋਗ ਦੇ ਨਾਲ ਬਣੇ ਰਹੋ, ਜਿਹੜੀ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਵਾਂਗਾ ਜੀ। ਸਭ ਤੋਂ ਪਹਿਲਾਂ ਆਪਾਂ ਗਰਾਊਂਡ ਦੇ ਵਿੱਚ ਆ ਕੇ ਵਾਰਮ ਅਪ ਕਰਕੇ ਨਾ ਮੈਂ ਲੈਗ ਦੀਆਂ ਜਿਹੜੀਆਂ ਐਕਸਰਸਾਈਜ਼ ਸੀ ਉਹ ਲਾਈਆਂ। ਮੈਂ ਹਰ ਇੱਕ ਐਕਸਰਸਾਈਜ਼ ਦੇ ਸੀਗੇ ਘੱਟੋ ਘੱਟ ਮੈਂ 25 ਤੋਂ 30 ਰੈਪੀਟੀਸ਼ਨਸ ਲਾਏ ਸੀਗੇ, ਯਾਨੀ ਕਿ ਤਿੰਨ ਇਹਦੇ ਟੋਟਲ ਜਿਹੜੇ ਸੀਗੇ ਸੈੱਟ ਲੱਗੇ ਸੀਗੇ, ਹੈ ਨਾ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਬਦਲ ਬਦਲ ਕੇ ਲਾ ਰਿਹਾ ਮੈਂ। ਸਗੋਂ ਤੁਹਾਨੂੰ ਸਿਰਫ ਉਹੀ ਦਿਖਾ ਰਿਹਾ ਵਾਂ ਜਿਹੜੇ ਮਤਲਬ ਵੀ ਮੈਂ ਇੱਕ ਇੱਕ ਸੈੱਟ ਹੀ ਦਿਖਾ ਰਿਹਾ, ਬਟ ਮੈਂ ਇਹਦੇ ਹਰ ਇੱਕ ਦੇ ਤਿੰਨ ਤਿੰਨ ਸੈੱਟ ਲਾਏ ਸੀਗੇ ਇਹਦੇ। ਮੈਂ ਲੈਗ ਦੇ ਹਰ ਇੱਕ ਵਾਰੀ ਸਾਈਡ ਚੇਂਜ ਕਰਕੇ ਮੈਂ ਲਗਾਉਂਦਾ ਰਿਹਾ ਵਾ। ਸੋ ਤੁਸੀਂ ਵੀ ਇੱਦਾਂ ਦਾ ਜੀ, ਤੁਸੀਂ ਵੀ ਇਹ ਘਰ ਦੇ ਵਿੱਚ ਆਰਾਮ ਨਾਲ, ਬੜੇ ਆਰਾਮ ਨਾਲ ਤੁਸੀਂ ਇਹ ਐਕਸਰਸਾਈਜ਼ਾਂ ਜਿਹੜੀਆਂ ਤੁਸੀਂ ਕਰ ਸਕਦੇ ਹੋ ਜੀ। ਫਿਰ ਉਸ ਤੋਂ ਬਾਅਦ ਮੈਂ ਹੱਥ ਨੂੰ ਟੱਚ ਕੀਤਾ ਲੈਗ ਨਾਲ, ਕਦੇ ਲੈਫਟ ਸਾਈਡ ਕਦੇ ਰਾਈਟ ਸਾਈਡ ਟੱਚ ਕੀਤਾ। ਇਹਦੇ ਵੀ ਮੈਂ 20 ਤੋਂ 25 ਮੈਂ ਰੈਪੀਟੀਸ਼ਨ ਲਗਾਉਂਦਾ ਸੀਗਾ। ਟੋਟਲ ਜਿਹੜੇ ਸੈੱਟ ਸੀਗੇ ਇਹਦੇ, ਟੋਟਲ ਸੈੱਟ ਮੈਂ ਇਹਦੇ ਤਿੰਨ ਲਗਾਏ ਸੀਗੇ ਜੀ ਇਹਦੇ, ਹੈ ਨਾ। ਫਿਰ ਲਾਸਟ ਦੇ ਬਾਅਦ ਮੈਂ, ਹੈ ਨਾ, ਬਰਪੀ ਜੰਪ ਕਹਿ ਦਿੰਦੇ ਆ ਇਹਨੂੰ, ਹੈ ਨਾ। ਪੁਸ਼ਅਪ ਵੀ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ, ਬਟ ਮੈਂ ਪੁਸ਼ਅਪ ਨਹੀਂ ਸੀ ਲਗਾ ਰਿਹਾ ਮੈਂ ਤੇ ਲੈਗ ਅੱਗੇ ਪਿੱਛੇ ਲਿਜਾ ਕੇ ਲਾ ਰਿਹਾ ਸੀ। ਇਹ ਫੁੱਲ ਬੋਡੀ ਦਾ ਵਰਕਆਊਟ ਹੋ ਜਾਂਦਾ ਵਾ।
ਫਿਰ ਇਸ ਤੋਂ ਬਾਅਦ ਮੈਂ ਪੇਟ ਦੀਆਂ ਜਿਹੜੀਆਂ ਐਕਸਰਸਾਈਜ਼ਾਂ ਸੀ ਉਹ ਲਗਾਈਆਂ। ਇਹ ਜਿਹੜੀ ਸੀ ਮੈਂ 35 ਤੋਂ 40 ਮਤਲਬ ਰੈਪੀਟੀਸ਼ਨ ਲਗਾਉਂਦਾ ਸੀਗਾ ਇਹਦੇ ਤੇ, 35 ਤੋਂ 40 ਤੋਂ ਬਾਅਦ ਲਗਾ ਕੇ ਇਹਦੇ ਵੀ ਮੈਂ ਟੋਟਲ ਸੀ ਜਿਹੜੇ ਮੈਂ 4 ਸੈੱਟ ਲਾਏ ਹਨਾ, ਦੋ ਉਹਦੇ ਲਾਏ ਤੇ ਦੋ ਆਹ ਲੋਅਰ ਐਬਸ ਦਾ ਵਾ ਹਨਾ, ਜਿਹੜੇ ਕਹਿੰਦੇ ਨਾ ਸਾਡੇ ਫੇਟ ਜ਼ਿਆਦਾ ਵਾ ਪੇਟ ਦੇ, ਤੇ ਉਹ ਆਹ ਐਕਸਰਸਾਈਜ਼ ਕਰ ਸਕਦਾ। ਫਿਰ ਉਸ ਤੋਂ ਬਾਅਦ ਮੈਂ 30-35 ਮਿੰਟ ਦੇ ਕਰੀਬ ਸ਼ਾਇਦ ਮੈਂ ਨਾ ਰਨਿੰਗ ਸੀ ਜਿਹੜੀ ਮੈਂ ਕੰਪਲੀਟ ਕੀਤੀ ਇਹਦੇ ਕ੍ਰੋਸਫਿਟ ਦੇ ਉੱਤੇ। ਜ਼ਿਆਦਾਤਰ ਮੈਂ ਰਨਿੰਗ ਆ ਕ੍ਰੋਸਫਿਟ ਦੇ ਉੱਤੇ ਹੀ ਕਰਦਾ ਹੁੰਦਾ, ਕਿਉਂਕਿ ਇਹਦੇ ਵਿੱਚ ਇਹ ਆ ਵੀ ਇੱਕ ਤਾਂ ਸਾਡਾ weight ਵਧੀਆ ਘਟਦਾ, ਇਹਦੇ 'ਚ ਕੋਈ ਇੰਜਰੀ ਨਹੀਂ ਹੁੰਦੀ ਹੈਗੀ, ਇਹ ਸੇਫ ਰਹਿੰਦਾ ਵਾ ਬਿਲਕੁਲ। ਫਿਰ ਆਹ ਦੇਖ ਲਓ, ਮੈਂ 30 ਮਿੰਟ ਇਹਦੇ 'ਤੇ ਲਗਾਤਾਰ ਲਾਈ ਹੈ ਤੇ 320 ਦੇ ਕਰੀਬ ਕੈਲੋਰੀ ਬਰਨ ਹੋ ਗਈ ਆਪਣੀ। ਸੋ ਹਾਂਜੀ, ਆਪਣਾ ਜਿਹੜਾ ਸਵੇਰ ਦਾ ਵਰਕਆਊਟ ਆ ਜੀ, ਆਪਣਾ ਸਵੇਰ ਦਾ ਵਰਕਆਊਟ ਆਪਣਾ ਖਤਮ ਹੋ ਗਿਆ। ਬਹੁਤ ਵਧੀਆ ਆਪਣਾ ਵਰਕਆਊਟ ਹੋ ਗਿਆ। ਪਹਿਲਾਂ ਆਪਾਂ ਲੈਗ ਦੀ ਐਕਸਰਸਾਈਜ਼ ਲਾਈਆਂ ਆਪਾਂ ਆਊਟਡੋਰ ਦੇ ਵਿੱਚ, ਗਰਾਊਂਡ ਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਪੇਟ ਦੀਆਂ ਐਕਸਰਸਾਈਜ਼ ਲਾਈਆਂ ਹਨਾ, ਤੇ ਫਿਰ ਉਸ ਤੋਂ ਬਾਅਦ ਆਪਾਂ ਰਨਿੰਗ ਕੀਤੀ। ਮੈਂ 30 ਮਿੰਟ ਰਨਿੰਗ ਕੀਤੀ, ਯਾਨੀ ਕਿ ਆਪਣੀ 350 ਕੈਲਰੀਜ਼ ਆ ਜਿਹੜੀ ਉਹ ਆਪਣੀ ਬਰਨ ਹੋ ਗਈ ਰਨਿੰਗ ਦੇ ਵਿੱਚ ਕ੍ਰੋਸਫਿਟ ਦੇ ਉੱਤੇ। ਤੇ ਬਾਕੀ ਜੇ ਆਪਾਂ ਟੋਟਲ ਦੇਖੀਏ ਤਾਂ ਮੇਰੇ ਖਿਆਲ 'ਚ 800-900 ਆਪਣੀ ਟੋਟਲ ਕੈਲਰੀਜ਼ ਆਪਣੀ ਬਰਨ ਹੋ ਗਈ ਹੋਣੀ। ਸੋ ਆਪਣਾ ਬਹੁਤ ਵਧੀਆ ਜ਼ੋਰ ਲੱਗ ਗਿਆ, ਵਧੀਆ ਐਕਸਰਸਾਈਜ਼ ਹੋ ਗਈ ਆਪਣੀਆਂ। ਤੇ ਹੁਣ ਮੈਂ ਕੂਲ ਡਾਊਨ ਕਰ ਲਿਆ ਵਾ ਤੇ ਹੁਣ ਆਪਾਂ ਘਰ ਜਾਵਾਂਗੇ ਤੇ ਘਰੇ ਜਾ ਕੇ ਤੇ ਆਪਾਂ ਜਿਹੜਾ ਬ੍ਰੇਕਫਾਸਟ ਆ ਜੋ ਅੱਜ ਵਧੀਆ ਜਿਹਾ ਬ੍ਰੇਕਫਾਸਟ ਬਣਾ ਕੇ ਖਾਵਾਂਗੇ। ਸੋ ਸਾਨੂੰ ਬ੍ਰੇਕਫਾਸਟ ਦੇ ਵਿੱਚ ਕੀ ਲੈਣਾ ਚਾਹੀਦਾ, ਕੀ ਨਹੀਂ ਲੈਣਾ ਚਾਹੀਦਾ। ਵਰਕਆਊਟ ਤਾਂ ਤੁਸੀਂ ਮੇਰਾ ਦੇਖ ਲਿਆ ਵੀ ਸਾਨੂੰ ਕੀ ਵਰਕਆਊਟ ਕਰਨਾ ਚਾਹੀਦਾ ਨਾ ਬੋਡੀ weight ਘਟਾਉਣ ਵਾਸਤੇ। ਸੋ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ ਉਹ ਹੈਗੀ diet, ਵੀ ਅਸੀਂ diet ਕੀ ਖਾਣੀ ਆ। ਜੇ ਅਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਆ ਤਾਂ ਸਾਨੂੰ diet ਦਾ ਜਿਹੜਾ ਪਤਾ ਹੋਣਾ ਬਹੁਤ ਜ਼ਰੂਰੀ ਆ। ਸੋ ਹੁਣ ਆਪਾਂ ਚੱਲੇ ਆ ਘਰ ਤੇ ਘਰ ਜਾ ਕੇ ਜੋ ਵੀ ਬ੍ਰੇਕਫਾਸਟ ਦੇ ਵਿੱਚ ਹੋਊਗਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਤੇ ਤੁਸੀਂ ਵੀ ਉਹ ਬ੍ਰੇਕਫਾਸਟ ਆ ਜਿਹੜਾ ਤੁਸੀਂ ਖਾ ਸਕਦੇ ਹੋ ਅਗਰ ਤੁਸੀਂ ਆਪਣਾ ਬੋਡੀ weight ਤੁਸੀਂ ਘਟਾਉਣਾ ਚਾਹੁੰਦੇ ਹੋ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਵਰਕਆਊਟ ਕਰਕੇ ਸਵੇਰ ਦਾ ਨਾ ਆਪਾਂ ਘਰ ਦੇ ਵਿੱਚ ਆ ਗਏ ਆ ਤੇ ਹੁਣ ਆਪਾਂ ਲੱਗੇ ਆ ਬ੍ਰੇਕਫਾਸਟ ਕਰਨ। ਸੋ ਆਪਾਂ ਅੱਜ ਬ੍ਰੇਕਫਾਸਟ ਦੇ ਵਿੱਚ ਕੀ ਕਰਨ ਲੱਗੇ ਆ, ਤੁਸੀਂ ਦੇਖ ਸਕਦੇ ਹੋ। ਮੈਂ ਨਾ ਲਏ ਨੇ 3 ਉਬਲੇ ਹੋਏ ਆਂਡੇ ਲਏ ਨੇ, ਜਿਹੜਾ ਇਹਦਾ ਯੈਲੋ ਪਾਰਟ ਆ ਜੀ, ਆਪਾਂ ਯੈਲੋ ਪਾਰਟ ਮੈਂ ਇਹਦਾ ਕੱਢਤਾ ਤੇ ਹਾਫ ਮੈਂ ਖੀਰਾ ਚੀਰਿਆ ਵਾ ਤੇ ਇੱਕ ਮੈਂ ਛੋਟਾ ਜਿਹਾ ਪਿਆਜ਼ ਚੀਰਿਆ ਵਾ। ਤੇ ਮੈਂ ਦੋ ਲਏ ਨੇ ਰੋਸਟ ਕੀਤੇ ਹੋਏ ਨਾ, ਰੋਸਟਡ ਕੀਤੇ ਹੋਏ ਮੈਂ ਆਹ ਬ੍ਰੈਡ ਲਏ ਨੇ ਥੋੜ੍ਹੇ ਜਿਹੇ ਨਾ। ਤੁਸੀਂ ਤਵੇ ਦੇ ਉੱਤੇ ਵੀ ਗਰਮ ਕਰ ਸਕਦੇ ਹੋ ਜਾਂ ਫਿਰ ਰੋਸਟ ਕਰਨ ਵਾਲੀ ਮਸ਼ੀਨ ਵੀ ਮਿਲਦੀ ਆ। ਸੋ ਇਹ ਆ ਤੇ ਨਾਲ ਮੈਂ ਇੱਕ ਕੱਪ ਆ ਜਿਹੜਾ ਹਨਾ ਤੇ ਇਹ ਬਲੈਕ ਕੌਫੀ ਲਿਆ ਵਾ, ਇੱਕ ਬਲੈਕ ਕੱਪ ਕੌਫੀ ਹੋ ਗਿਆ ਤੇ ਨਾਲ ਆਂਡੇ ਹੋ ਗਏ, ਸਲਾਦ ਹੋ ਗਿਆ ਤੇ ਨਾਲ 2 ਪੀਸ ਬ੍ਰੈਡ ਹੋ ਗਏ। ਆ ਬ੍ਰੈਡ ਦੀ ਨਾ ਆਪਾਂ ਇੱਦਾਂ ਸੈਂਡਵਿਚ ਜੀ ਬਣਾ ਲਾਂਗੇ, ਦੇਖ ਲਓ ਇੱਦਾਂ ਖੀਰੇ ਰੱਖ ਕੇ ਆਪਾਂ ਇਹਦੀ ਸੈਂਡਵਿਚ ਬਣਾ ਲਾਂਗੇ। ਖਾਣ ਦੇ ਵਿੱਚ ਬਹੁਤ ਹੀ ਸਵਾਦ ਲੱਗਦੇ ਆ ਇਹ। ਇੱਦਾਂ ਲਾ ਕੇ ਵਿੱਚ ਰੱਖ ਲਾਂਗੇ ਪਿਆਜ਼ ਤੇ ਉੱਪਰ ਰੱਖ ਲਾਂਗੇ ਆਪਣੇ ਜਿਹੜੇ ਆਂਡੇ ਆ ਜੀ, ਆਪਾਂ ਇਹ ਆਂਡੇ ਵੀ ਆਪਾਂ ਇਹਦੇ ਵਿੱਚ ਇੱਦਾਂ ਰੱਖ ਲਾਂਗੇ ਆਪਾਂ ਹਨਾ। ਇੱਦਾਂ ਆਂਡੇ ਰੱਖ ਕੇ ਤੇ ਆਪਣੀ ਜਿਹੜੀ ਇਹ ਸੈਂਡਵਿਚ ਆ, ਇਹ ਆਪਣੀ ਇੱਦਾਂ ਸੈਂਡਵਿਚ ਆ ਜਿਹੜੀ ਬਣ ਜਾਏਗੀ ਜੀ ਇਹ ਜੀ। ਸੋ ਇਹ ਆਪਣਾ ਅੱਜ ਦਾ ਬ੍ਰੇਕਫਾਸਟ ਹੋਵੇਗਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦੀ ਤੁਸੀਂ ਮੀਲ ਨੂੰ ਜਿਹੜੀ ਤੁਸੀਂ ਉਹ ਫੋਲੋ ਕਰ ਸਕਦੇ ਹੋ। ਇਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਬੋਡੀ weight ਘਟੇਗਾ। ਇਹਦੇ ਵਿੱਚ ਪ੍ਰੋਟੀਨ ਤੇ ਫਾਈਬਰ ਆ ਤੇ ਕਾਰਬੋਹਾਈਡਰੇਟ ਬਹੁਤ ਘੱਟ ਆ। ਤੇ ਨਾਲ ਤੁਸੀਂ ਬਲੈਕ ਕੌਫੀ ਜਾਂ ਗ੍ਰੀਨ ਟੀ ਜਾਂ ਫਿਰ ਗ੍ਰੀਨ ਕੌਫੀ ਵੀ ਤੁਸੀਂ ਲੈ ਸਕਦੇ ਹੋ। ਸੋ ਹੁਣ ਆਪਣੀ ਜਿਹੜੀ ਅਗਲੀ ਮੀਲ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ, ਆਪਾਂ ਹੁਣ ਲੱਗੇ ਹਾਂ ਖਾਣ। ਠੀਕ ਬ੍ਰੇਕਫਾਸਟ ਕੀਤੇ ਨੂੰ ਨਾ ਆਪਾਂ ਨੂੰ 2 ਕੁ ਘੰਟੇ ਹੋ ਗਏ ਆ, 2-2.5 ਘੰਟੇ ਹੋ ਗਿਆ, ਤੇ ਆਪਾਂ 9:30 ਵਜੇ ਆਪਾਂ ਬ੍ਰੇਕਫਾਸਟ ਕੀਤਾ ਸੀਗਾ। ਹੁਣ 11:30, 11:45 ਹੋ ਗਿਆ ਤੇ ਹੁਣ ਆਪਾਂ ਲੱਗੇ ਹਾਂ ਆਪਣੀ ਅਗਲੀ ਮੀਲ ਖਾਣ ਲਈ। ਸੋ ਅੱਜ ਦੀ ਜਿਹੜੀ ਅਗਲੀ ਮੀਲ, ਉਹਦੇ ਵਿੱਚ ਮੈਂ ਲਿਆ ਵਾ ਇੱਕ, ਮੈਂ ਦੇਖ ਸਕਦੇ ਹੋ ਤੁਸੀਂ ਜਿਹੜਾ ਐਪਲ ਆ ਜਿਹੜਾ ਨਾ ਸੇਬ ਆ, ਇਹ ਮੈਂ ਇੱਕ ਸੇਬ ਚੀਰਿਆ ਜੀ ਇਹ ਇੱਕ, ਠੀਕ ਹੈ ਜੀ। ਤੇ ਨਾਲ ਮੈਂ ਲਈਆਂ ਨੇ 4-5 ਗਿਰੀਆਂ ਮੈਂ ਕਾਜੂ ਦੀਆਂ ਲਈਆਂ ਨੇ ਤੇ 3-4 ਗਿਰੀਆਂ ਮੈਂ ਜਿਹੜੀਆਂ ਮੈਂ ਅਖਰੋਟ ਦੀਆਂ ਲਈਆਂ ਨੇ। ਅਖਰੋਟ ਹੋ ਗਿਆ, ਕਾਜੂ ਹੋ ਗਿਆ ਤੇ ਸੇਬ ਹੋ ਗਿਆ। ਤੇ ਨਾਲ ਫੇਰ ਉਹੀ ਬਲੈਕ ਜਿਹੜੀ ਕੌਫੀ ਆ, ਆਹ ਮੈਂ ਬਲੈਕ ਕੌਫੀ ਆ ਜਿਹੜੀ ਮੈਂ 1-2 ਕੱਪ ਬਲੈਕ ਕੌਫੀ ਦਾ ਲਿਆ ਵਾ। ਤੇ ਇਹ ਆਪਣਾ ਜਿਹੜਾ ਆਪਣਾ ਅੱਜ ਦਾ ਮਤਲਬ ਜਿਹੜੀ ਸੈਕਿੰਡ ਮੀਲ ਆ ਉਹ ਹੋਏਗੀ ਜੀ। ਸੋ ਤੁਸੀਂ ਬਲੈਕ ਕੌਫੀ ਦੀ ਥਾਂ ਤੇ ਤੁਸੀਂ ਗ੍ਰੀਨ ਟੀ ਵੀ ਲੈ ਸਕਦੇ ਹੋ, ਗ੍ਰੀਨ ਕੌਫੀ ਵੀ ਤੁਸੀਂ ਲੈ ਸਕਦੇ ਹੋ। ਤੇ ਬਾਕੀ ਜਿਹੜਾ ਮੈਂ ਸੇਬ ਲਿਆ, ਸੇਬ ਦੀ ਥਾਂ ਤੇ ਤੁਸੀਂ ਸੰਤਰਾ ਵੀ ਲੈ ਸਕਦੇ ਹੋ, ਅਨਾਰ ਵੀ ਲੈ ਸਕਦੇ ਹੋ, ਕੀਵੀ ਵੀ ਲੈ ਸਕਦੇ ਹੋ, ਜਿਹੜਾ ਮਰਜ਼ੀ ਫਰੂਟ ਆ ਜਿਹੜਾ ਤੁਸੀਂ ਉਹ ਐਡ ਕਰ ਸਕਦੇ ਹੋ ਜੀ। ਸੋ ਇਹ ਆਪਣੀ ਸੈਕਿੰਡ ਮੀਲ ਆ। ਹੁਣ ਇਸ ਤੋਂ ਬਾਅਦ ਆਪਾਂ ਸਿੱਧਾ ਲੰਚ ਕਰਾਂਗੇ। ਸੋ ਲੰਚ ਦੇ ਵਿੱਚ ਦੇਖਦੇ ਆਪਾਂ ਕੀ ਕੁਛ ਲੈਣਾ, ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਹੁਣ ਆਪਾਂ ਲੱਗੇ ਆ ਕਰਨਾ ਲੰਚ ਜੀ, ਤੇ 2 ਘੰਟੇ ਹੋ ਗਏ ਆਪਾਂ ਨੂੰ ਮੀਲ ਲਈ ਨੂੰ। ਤੇ ਹੁਣ ਆਪਾਂ ਲੰਚ ਦੇ ਵਿੱਚ ਆਪਾਂ ਲਿਆ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ 3-4 ਚੀਜ਼ਾਂ ਐਡ ਕੀਤੀਆਂ ਨੇ। ਇੱਕ ਤਾਂ ਮੈਂ ਪਿਆਜ਼ ਐਡ ਕੀਤਾ ਜੀ, ਤੇ ਹਾਫ ਖੀਰਾ ਐਡ ਕੀਤਾ, ਹਾਫ ਮੈਂ ਗਾਜਰ ਐਡ ਕੀਤੀ ਆ, ਤੇ ਨਾਲ ਦੋ ਜਿਹੜੇ ਨਿੰਬੂ ਆ ਮੈਂ ਨਿੰਬੂ ਲਏ ਆ। ਤੇ ਨਾਲ ਮੈਂ ਐਡ ਕੀਤਾ, ਤੁਸੀਂ ਦੇਖ ਸਕਦੇ ਹੋ ਮੈਂ 3 ਆਂਡੇ ਆ ਜਿਹੜੇ ਉਹ ਲਏ ਆ, ਤੇ ਜਿਹੜਾ ਇਹਦਾ ਯੈਲੋ ਪਾਰਟ ਆ ਮੈਂ ਉਹ ਕੱਢਤਾ। ਤੇ 30 ਗ੍ਰਾਮ ਮੈਂ ਜਿਹੜੇ ਉਬਲੇ ਹੋਏ ਚੌਲ ਆ, ਰਾਈਸ ਆ ਨਾ, ਉਹ ਲਏ ਆ, ਤੇ ਇੱਕ ਕੌਲੀ ਆ ਜਿਹੜੀ ਇਹ ਕੜ੍ਹੀ ਦੀ ਲਈ ਆ ਜੀ। ਸੋ ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣਾ ਜਿਹੜਾ ਲੰਚ ਹੋਏਗਾ। ਸੋ ਇਹ ਆਪਣਾ ਲੰਚ ਵਾ। ਤੇ ਜੇ ਤੁਸੀਂ ਨੌਨ ਵੈਜ ਨਹੀਂ ਖਾਂਦੇ, ਆਂਡੇ ਦੀ ਥਾਂ ਤੇ ਤੁਸੀਂ ਮਤਲਬ ਵੀ ਪਨੀਰ ਵਗੈਰਾ ਵੀ ਐਡ ਕਰ ਸਕਦੇ ਹੋ ਨਾ, ਜਾਂ ਮੈਂ ਜਿਵੇਂ ਕਹੇ ਤੁਹਾਨੂੰ ਛੋਲੇ ਤੁਸੀਂ ਰਾਤ ਨੂੰ ਉਬਾਲ ਕੇ, ਸੋਰੀ, ਭੇ ਕੇ ਰੱਖ ਦਿਓ ਛੋਲੇ ਤੁਸੀਂ, ਤੇ ਦਿਨੇ ਤੁਸੀਂ ਉਬਾਲ ਕੇ ਰੱਖ ਲਓ, ਤੁਸੀਂ ਛੋਲੇ ਵੀ ਤੁਸੀਂ ਐਡ ਕਰ ਸਕਦੇ ਹੋ ਇਹਦੇ ਵਿੱਚ, ਜਾਂ ਫਿਰ ਤੁਸੀਂ ਪਨੀਰ ਵਗੈਰਾ ਵੀ ਲੈ ਸਕਦੇ ਹੋ। ਅਗਰ ਨੌਨ ਵੈਜ ਖਾਂਦੇ ਹੋ ਆਂਡੇ, ਤੇ ਜਾਂ ਫਿਰ ਤੁਸੀਂ 100 ਗ੍ਰਾਮ ਉਬਲਿਆ ਹੋਇਆ ਚਿਕਨ ਲੈ ਸਕਦੇ ਹੋ। ਸੋ ਇਹ ਆਪਣਾ ਲੰਚ ਹੈ ਜੀ। ਹੁਣ ਆਪਣੀ ਜਿਹੜੀ ਨੈਕਸਟ ਮੀਲ ਆ ਉਹ ਹੈਗੀ 5:30 ਵਜੇ। ਸੋ ਆਪਾਂ 5:30, ਸੋ ਹੁਣ ਆਪਾਂ 5:30 ਵਜੇ ਵਾਲੀ ਜਿਹੜੀ ਮੀਲ ਆ ਉਹ ਲਵਾਂਗੇ। ਸੋ 5:30 ਵਾਲੀ ਮੀਲ 'ਚ ਆਪਾਂ ਕੀ ਲੈਣਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਹੁਣ ਜਿਹੜੀ ਆਪਣੀ ਅਗਲੀ ਮੀਲ ਆਪਣੀ ਆ ਨਾ 5:30 ਵਜੇ ਵਾਲੀ, ਤੇ ਆਪਾਂ ਉਹ ਲੈਣ ਲੱਗਿਆ। ਤੇ 5:30 ਵਾਲੀ ਮੀਲ ਦੇ ਵਿੱਚ ਮੈਂ ਲਿਆ ਇੱਕ ਨਾ ਮੀਡੀਅਮ ਸਾਈਜ਼ ਦਾ ਮੈਂ ਅਮਰੂਦ ਆ ਜਿਹੜਾ ਅਮਰੂਦ ਚੀਰ ਕੇ ਲਿਆ ਵਾ, ਤੇ ਨਾਲ ਮੈਂ ਲਏ ਨੇ ਥੋੜ੍ਹੇ ਜਿਹੇ ਇੱਕ ਮੁੱਠੀ ਮੈਂ ਪੀਨਟਸ ਦੀ ਲਈ ਆ, ਜਿਹੜੇ ਪੀਨਟਸ ਹੁੰਦੇ ਨਾ ਮੂੰਗਫਲੀ ਦੇ ਦਾਣੇ ਜਿਹਨੂੰ ਆਪਾਂ ਕਹਿ ਦਿੰਦੇ ਆ, ਪੀਨਟਸ ਲਏ ਨੇ ਜੀ। ਤੇ ਨਾਲ ਲਿਆ ਮੈਂ ਇੱਕ ਅਮਰੂਦ, ਤੇ ਨਾਲ ਮੈਂ ਇੱਕ ਕੱਪ ਆ ਜਿਹੜਾ ਮੈਂ ਬਲੈਕ ਕੌਫੀ ਦਾ ਲਿਆ ਵਾ। ਸੋ ਅਮਰੂਦ ਦੀ ਥਾਂ ਤੇ ਤੁਸੀਂ ਕੋਈ ਵੀ ਤੁਸੀਂ ਮਤਲਬ ਵੀ ਫਰੂਟ ਲੈ ਸਕਦੇ ਹੋ ਜਿਹੜਾ ਤੁਹਾਨੂੰ ਅੱਛਾ ਲੱਗਦਾ ਵਾ। ਤੇ ਨਾਲ ਤੁਸੀਂ ਲੈ ਸਕਦੇ ਹੋ ਪੀਨਟਸ ਦੀ ਥਾਂ ਤੇ ਤੁਸੀਂ ਕਾਜੂ ਵੀ ਲੈ ਸਕਦੇ ਹੋ, ਪਿਸਤਾ ਵੀ ਲੈ ਸਕਦੇ ਹੋ, ਅਖਰੋਟ ਵੀ ਲੈ ਸਕਦੇ ਹੋ, ਜਿਹੜਾ ਤੁਹਾਨੂੰ ਅੱਛਾ ਲੱਗਦਾ ਤੁਸੀਂ ਇੱਕ ਮੁੱਠੀ ਉਹ ਲੈ ਸਕਦੇ ਹੋ। ਭੁੱਜੇ ਹੋਏ ਛੋਲੇ ਵੀ ਤੁਸੀਂ ਲੈ ਸਕਦੇ ਹੋ, ਤੇ ਨਾਲ ਤੁਸੀਂ ਬਲੈਕ ਕੌਫੀ ਦੀ ਥਾਂ ਤੇ ਤੁਸੀਂ ਗ੍ਰੀਨ ਟੀ ਜਾਂ ਗ੍ਰੀਨ ਕੌਫੀ ਵੀ ਤੁਸੀਂ ਲੈ ਸਕਦੇ ਹੋ। ਸੋ ਇਹ ਆਪਣੀ 5:30 ਲਈ ਮੀਲ ਸੀ। ਸੋ ਹੁਣ ਕਰਾਂਗੇ ਆਪਾਂ ਸਿੱਧਾ ਡਿਨਰ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ, ਆਪਣਾ ਹੁਣ ਡਿਨਰ ਦਾ ਟਾਈਮ ਹੋ ਗਿਆ, ਯਾਨੀ ਕਿ ਆਪਣੀ ਜਿਹੜੀ ਲਾਸਟ ਐਂਡ ਫਾਈਨਲ ਮੀਲ ਆ, ਆਪਾਂ ਉਹ ਹੁਣ ਲੈਣ ਲੱਗੇ ਆ। ਤੇ ਡਿਨਰ ਦੇ ਵਿੱਚ ਮੈਂ ਦਿਖਾ ਰਿਹਾ ਤੁਹਾਨੂੰ ਮੈਂ ਕੀ ਲਿਆ। ਮੈਂ ਲਿਆ ਇੱਕ ਕੌਲੀ ਮੈਂ ਸਾਗ ਦੀ ਲਈ ਹੈ ਜੀ, ਇੱਕ ਕੌਲੀ ਸਬਜ਼ੀ ਦੀ ਆ, ਤੁਸੀਂ ਕੋਈ ਵੀ ਸਬਜ਼ੀ ਲੈ ਸਕਦੇ ਹੋ। ਚਾਰ ਮੈਂ ਅੰਡੇ ਲਏ ਆ। ਜਿਹੜਾ ਇਹਦਾ ਯੈਲੋ ਪਾਰਟ ਤੁਸੀਂ ਦੇਖ ਸਕਦੇ ਹੋ, ਮੈਂ ਯੈਲੋ ਪਾਰਟ ਕੱਢਤਾ ਜੀ। ਤੇ ਜਿਹੜੇ 30 ਗ੍ਰਾਮ ਮੈਂ ਰਾਈਸ ਲਏ ਜੀ, 30 ਗ੍ਰਾਮ ਰਾਈਸ ਹੋ ਗਏ, ਇੱਕ ਕੌਲੀ ਸਬਜ਼ੀ ਦੀ ਹੋ ਗਈ ਤੇ ਚਾਰ ਉਬਲੇ ਹੋਏ ਆਂਡੇ ਹੋ ਗਏ ਤੇ ਨਾਲ ਇੱਕ ਪਲੇਟ ਸਲਾਦ ਦੀ ਹੈ ਜੀ। ਸਲਾਦ ਦੇ ਵਿੱਚ ਮੈਂ ਗਾਜਰ ਲਿਆ ਵਾ, ਗਾਜਰ ਲਈ ਹੈ ਜੀ, ਤੇ ਨਾਲ ਇੱਕ ਟਮਾਟਰ ਲਿਆ ਵਾ, ਹਾਫ ਖੀਰਾ ਲਿਆ ਵਾ ਤੇ ਇੱਕ ਮੈਂ ਛੋਟਾ ਜਿਹਾ ਸ਼ਲਗਮ ਚੀਰਿਆ ਤੇ ਇੱਕ ਪੀਸ ਮੈਂ ਚੁਕੰਦਰ ਦਾ ਲਿਆ ਵਾ। ਚਾਰ ਪੰਜ ਆਈਟਮਾਂ ਨੇ ਜਿਹੜੀਆਂ ਮੈਂ ਸਲਾਦ ਦੀਆਂ ਮੈਂ ਲਈਆਂ ਨੇ, ਚਾਰ ਪੰਜ ਚੀਜ਼ਾਂ ਮੈਂ ਸਲਾਦ ਦੇ ਵਿੱਚ ਐਡ ਕੀਤੀਆਂ ਨੇ ਤੇ ਬਾਕੀ ਇਹ ਚਾਰ ਆਂਡੇ, ਸਬਜ਼ੀ ਤੇ ਨਾਲ ਹੋ ਗਏ ਚੌਲ। ਸੋ ਤੁਸੀਂ ਇਹ ਡਿਨਰ ਕਰ ਸਕਦੇ ਹੋ। ਅਗਰ ਤੁਸੀਂ ਨੌਨ ਵੈਜ ਹੈਗੇ ਹੋ, ਨੌਨ ਵੈਜ ਖਾ ਲੈਂਦੇ ਹੋ, ਤਾਂ ਤੁਸੀਂ ਆਂਡੇ ਜਾਂ ਫਿਰ ਚਿਕਨ ਲੈ ਸਕਦੇ ਹੋ 100 ਗ੍ਰਾਮ ਉਬਲਿਆ ਹੋਇਆ। ਜੇ ਤੁਸੀਂ ਨੌਨ ਵੈਜ ਨਹੀਂ ਖਾਂਦੇ ਤਾਂ ਇਹਦੀ ਥਾਂ ਤੇ ਤੁਸੀਂ ਪਨੀਰ ਆ ਜਿਹੜਾ ਤੁਸੀਂ ਉਹ ਐਡ ਕਰ ਸਕਦੇ ਹੋ। ਸੋ ਇਹ ਆਪਣਾ ਜਿਹੜਾ ਡਿਨਰ ਹੋਏਗਾ ਜੀ ਤੇ ਇਹ ਆਪਣੀ ਲਾਸਟ ਐਂਡ ਫਾਈਨਲ ਮੀਲ ਆ। ਸੋ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਮੀਲ ਤੇ ਮੈਂ ਜੋ ਵਰਕਆਊਟ ਕਰਦਾ, ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।